ਹਿਰਨ ਕਸ਼ਪ ਹਰਨਾਕਸ਼ ਵਰਗੇ ਕੁਦਰਤ ਅੱਗੇ ਹਾਰੇ, ਸ਼ਾਹ ਸਿਕੰਦਰ ਕੌਰੂ ਵਰਗੇ ਖਾਲੀ ਹੱਥ ਸਿਧਾਰੇ। ਆਓ ਨਾਮ ਦਾਨ ਇਸਨਾਨ ਚੰਗਾਈ ਨਾਲ ਤੁਸਾਂ ਦੇ ਜਾਊ, ਨਾਲ ਤੁਸਾਂ ਦੇ ਜਾਊ ਬੰਦਿਆ, ਇੱਕ ਦਿਨ ਛੱਡਣਾ ਪਊ। ਇਹ ਜਗਤ ਮੁਸਾਫਰ ਖਾਨਾ ਤੈਨੂੰ ਇੱਕ ਦਿਨ ਛੱਡਣਾ ਪਊ। ਉਹ ਕੂਚ ਜਹਾਨੋਂ ਕਰਕੇ ਤੁਰ ਗਏ, ਰਿਹਾ ਨਾ ਰਾਜਾ ਰਾਣਾ। ਖਾਲੀ ਹੱਥੀਂ ਆਇਆ ਬੰਦਿਆ, ਖਾਲੀ ਹੀ ਤੁਰ ਜਾਣਾ। ਆਓ ਪਰਉਪਕਾਰੀ ਬੰਦੇ ਦਾ ਫਿਰ ਨਾਮ ਜਗਤ ਤੇ ਰਹੂ, ਨਾਮ ਜਗਤ ਤੇ ਰਹੂ ਬੰਦਿਆ, ਇੱਕ ਦਿਨ ਛੱਡਣਾ ਪਊ। ਪਾਵੇ ਦੇ ਨਾਲ ਕਾਲ ਬੰਨ੍ਹਿਆ ਰਾਵਣ ਬੜਾ ਗਵਾਨੀ, 1 ਲੱਖ ਪੂਤ 1.25 ਲੱਖ ਨਾਤੀ, ਚੱਕਤੀ ਰਾਮ ਨਿਸ਼ਾਨੀ। ਆਓ ਪਾਪ ਪੁੰਨ ਦਾ ਲੇਖਾ ਤੇਰਾ ਧਰਮਰਾਜ ਫਿਰ ਲਊ, ਧਰਮਰਾਜ ਫਿਰ ਲਊ ਬੰਦਿਆ, ਇੱਕ ਦਿਨ ਛੱਡਣਾ ਪਊ। ਏ ਜਗਤ ਮੁਸਾਫਰ ਖਾਨਾ ਤੈਨੂੰ ਇੱਕ ਦਿਨ ਛੱਡਣਾ ਪਊ। ਪਿਰਿਆਵਰਤ ਜਿਹੇ ਰਾਜੇ ਸੂਰਜ ਆਪਣਾ ਨਵਾਂ ਚੜ੍ਹਾ ਗਏ, ਭੀਮ ਜਿਹੇ ਫੜ ਹਾਥੀ ਪੂਛੋਂ ਚੱਕ ਅਸਮਾਨ ਚਲਾ ਗਏ। ਆਓ ਮਨਮੁਖ ਕਾਫਰ ਬੰਦਾ ਯਾਰੋ ਵਿੱਚ ਦੋਜ਼ਖੀਂ ਜਾਊ, ਵਿੱਚ ਦੋਜ਼ਖੀਂ ਜਾਊ ਬੰਦਿਆ, ਇੱਕ ਦਿਨ ਛੱਡਣਾ ਪਊ। ਏ ਜਗਤ ਮੁਸਾਫਰ ਖਾਨਾ ਤੈਨੂੰ ਇੱਕ ਦਿਨ ਛੱਡਣਾ ਪਊ। ਆਓ ਧਰਤੀ ਅੱਗੇ ਝੁਕ ਜਾਂਦੀ ਸੀ ਕਰਦੇ ਜਦੋਂ ਚੜ੍ਹਾਈ, 12 ਯੋਜਨ ਛਤਰ ਝੂਲਦਾ ਹੁੰਦੇ ਹੀ ਗਿਰਜਨ ਖਾਈ। ਆਓ ਇੱਕ ਦੂਜੇ ਤੋਂ ਸਵੀ ਸਿਆਣੇ, ਇੱਕ ਦੂਜੇ ਤੋਂ ਸਵੀ ਸਿਆਣੇ, ਕੌਣ ਕਿਸੇ ਨੂੰ ਕਹੂ, ਕੌਣ ਕਿਸੇ ਨੂੰ ਕਹੂ ਬੰਦਿਆ, ਇੱਕ ਦਿਨ ਛੱਡਣਾ ਪਊ। ਏ ਜਗਤ ਮੁਸਾਫਰ ਖਾਨਾ ਤੈਨੂੰ ਇੱਕ ਦਿਨ ਛੱਡਣਾ ਪਊ। ਭੀਸ਼ਮ ਅਤੇ ਦਰੋਣ ਕਾਲ ਨੇ ਵਿੱਚ ਰੜੇ ਦੇ ਮਾਰੇ, ਤੂੰ ਤੂੰ ਕਰਕੇ ਜਿੱਤ ਗਏ ਇੱਥੇ, ਮੈਂ ਮੈਂ ਕਰਕੇ ਹਾਰੇ। ਹੋ ਚਾਰ ਪਦਾਰਥ ਗੁਰ ਬਖਸ਼ਣਗੇ ਜੋ ਚਰਨਾਂ ਤੇ ਢਹੂ, ਜੋ ਚਰਨਾਂ ਤੇ ਢਹੂ ਬੰਦਿਆ, ਇੱਕ ਦਿਨ ਛੱਡਣਾ ਪਊ। ਹਰੀ ਚੰਦਰ ਜਾ ਨੌਕਰ ਲੱਗ ਗਏ ਛੱਡ ਕੇ ਮਹਿਲ ਬਗੀਚੇ, ਓ ਗੰਗਾ ਤਟ ਤੇ ਆਸਣ ਲਾ ਲਏ ਰੰਗਲੇ ਛੋੜ ਗਲੀਚੇ।
ਓ ਲੈਂਦਾ ਨੂਰ ਨਜ਼ਾਰਾ ਜਿਹੜਾ ਕਾਇਮ ਧਰਮ ਤੇ ਰਹੂ, ਕਾਇਮ ਧਰਮ ਤੇ ਰਹੂ ਬੰਦਿਆ, ਇੱਕ ਦਿਨ ਛੱਡਣਾ ਪਊ। 60,000 ਪੁੱਤਰ ਸੱਗੜ ਦੇ ਜਗ ਅਸ਼ਵਮੇਧ ਕਰਾਏ। ਐ ਸਾਰੀ ਭੂਤਲ ਖੋਦ ਸਿੱਟੀ ਸੀ, ਸਾਗਰ ਸੱਤ ਬਣਾਏ। ਓ ਲੈਂਦਾ ਨੂਰ ਨਜ਼ਾਰਾ ਜਿਹੜਾ ਕਾਇਮ ਧਰਮ ਤੇ ਰਹੂ, ਕਾਇਮ ਧਰਮ ਤੇ ਰਹੂ, ਤੈਨੂੰ ਇੱਕ ਦਿਨ ਛੱਡਣਾ ਪਊ। ਓ ਕੂਚ ਜਹਾਨੋਂ ਕਰਕੇ ਤੁਰ ਗਏ, ਜਗ ਰਿਹਾ ਨਾ ਰਾਜਾ ਰਾਣਾ। ਖਾਲੀ ਹੱਥੀਂ ਆਇਆ ਬੰਦਿਆ, ਖਾਲੀ ਹੀ ਤੁਰ ਜਾਣਾ। ਹਾਂ, ਮੋਤੀ ਸੁੱਚਾ ਮੋਤੀ ਬਣ ਜਾ, ਸਤਿਗੁਰ ਮਾਲਾ ਵਿੱਚ ਪਰੋਊ, ਮਾਲਾ ਵਿੱਚ ਪਰੋਊ ਬੰਦਿਆ, ਇੱਕ ਦਿਨ ਛੱਡਣਾ ਪਊ। ਛੱਡ ਦੇ ਚੋਰੀ ਜਾਰੀ ਠੱਗੀ, ਹੱਕ ਪਰਾਇਆ ਖਾਣਾ। ਓ ਜਨਮੇ ਮੋਲ ਕੇ ਹੀਰਾ ਮੋਤੀ, ਵਾਰ ਵਾਰ ਨਹੀਂ ਥਿਆਣਾ। ਓ ਪੌਣਾ ਬਣ ਕੇ ਮਹਿਕਣ ਲੱਗ ਜਾ, ਜਸ ਦੁਨੀਆ ਤੇਰਾ ਗਾਊ। ਹੇ ਜਸ ਦੁਨੀਆ ਤੇਰਾ ਗਾਊ ਬੰਦਿਆ, ਇੱਕ ਦਿਨ ਛੱਡਣਾ ਪਊ। ਕੂਚ ਜਹਾਨੋਂ ਕਰਕੇ ਤੁਰ ਗਏ, ਰਿਹਾ ਨਾ ਰਾਜਾ ਰਾਣਾ। ਖਾਲੀ ਹੱਥੀਂ ਆਇਆ ਬੰਦਿਆ, ਖਾਲੀ ਹੀ ਤੁਰ ਜਾਣਾ। ਓ ਮਨਮੁਖ ਕਾਫਰ ਬੰਦਾ ਯਾਰੋ, ਵਿੱਚ ਦੋਜ਼ਖੀਂ ਜਾਊ, ਵਿੱਚ ਦੋਜ਼ਖੀਂ ਜਾਊ, ਤੈਨੂੰ ਇੱਕ ਦਿਨ ਛੱਡਣਾ ਪਊ। ਹੈ ਜਗਤ ਮੁਸਾਫਰ ਖਾਨਾ ਬੰਦਿਆ, ਇੱਕ ਦਿਨ ਛੱਡਣਾ ਪਊ। ਹੋ ਪੀਰ ਪੈਗੰਬਰ ਤੁਰ ਗਏ ਇੱਥੇ, ਲਿਖਣ ਜੋਗ ਨਾ ਬਾਣੀ। ਨਿਗਾਹ ਮਾਰ ਕੇ ਦੇਖ ਬਾਵਿਆ, ਲੱਦ ਗਏ ਤੇਰੇ ਹਾਣੀ। ਹੋ ਸ਼ਿਆਮ ਸੁੰਦਰ ਦੇ ਚਰਨੀਂ ਲੱਗ ਜਾ, ਪਾਰ ਉਤਾਰਾ ਹੋਊ, ਪਾਰ ਉਤਾਰਾ ਹੋਊ ਬੰਦਿਆ, ਇੱਕ ਦਿਨ ਛੱਡਣਾ ਪਊ। ਹੇ ਜਗਤ ਮੁਸਾਫਰ ਖਾਨਾ, ਤੈਨੂੰ ਇੱਕ ਦਿਨ ਛੱਡਣਾ ਪਊ।